ਸ਼੍ਰੀ ਗੌ- ਗੌਰਵ ਯਾਦਵ ਜੀ ਨੇ ਸਖਤ ਦਿਸ਼ਾ ਨਿਰਦੇਸ਼ ਸਾਨੂੰ ਦਿੱਤੇ ਨੇ ਕਿ ਜਿੱਥੇ ਵੀ ਮੁਹੱਲੇ, ਪਿੰਡਾਂ 'ਚ, ਸੱਥਾਂ 'ਚ, ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਉਂਦੀ ਹੈ ਕਿ ਨਸ਼ਾ ਤਸਕਰੀ ਹੋ ਰਹੀ ਹੈ, ਨਸ਼ਾ ਦੀ ਵੰਡ ਹੋ ਰਹੀ ਹੈ, ਤਾਂ ਉੱਥੇ ਸਟ੍ਰਿਕਟ ਤੇ ਇਮੀਡੀਏਟ ਐਕਸ਼ਨ ਪੰਜਾਬ ਪੁਲਿਸ ਵੱਲੋਂ ਲਿਆ ਜਾਵੇ। ਉਸੇ ਲੜੀ ਤਹਿਤ ਅੰਮ੍ਰਿਤਸਰ ਰੂਰਲ ਪੁਲਿਸ ਨੇ ਅੱਜ ਛੇ ਸਬ ਡਿਵੀਜ਼ਨਸ 'ਚ ਕੈਸੋ ਆਪਰੇਸ਼ਨ ਚਲਾਏ ਨੇ ਤੇ ਮੈਂ, ਮੇਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਮੇਰੀ ਪੂਰੀ ਫੋਰਸ, ਅਸੀਂ ਅੱਜ ਇੱਥੇ ਜੰਡਿਆਲਾ ਗੁਰੂ ਵਿਖੇ ਇੱਕ ਕੈਸੋ ਆਪਰੇਸ਼ਨ ਅਸੀਂ ਸੁਪਰਵਾਈਜ਼ ਕਰ ਰਹੇ ਹਾਂ, ਜਿਹਦੇ ਤਹਿਤ ਅਸੀਂ ਵੱਖ-ਵੱਖ ਟੀਮਾਂ ਤਹਿਤ ਇੱਥੇ ਛੇ ਨਾਕੇ ਲਾ ਕੇ, ਨਾਕਾਬੰਦੀ ਕਰਕੇ ਇਲਾਕੇ ਦੀ, ਇੱਥੇ ਦੇ ਜਿਹੜੇ ਸਾਨੂੰ ਅ, ਬਦਨਾਮ ਸਮਗਲਰਸ ਦੀ ਜਾਂ ਬਦਨਾਮ ਇਦਾਂ ਦੇ ਲੋਕ ਜਿਹੜੇ ਤਸਕਰੀ ਦੇ ਇਨਵੋਲਵਡ ਨੇ, ਉਹਨਾਂ ਦੇ ਘਰਾਂ 'ਚ ਅਸੀਂ ਰੇਡਸ ਕਰ ਰਹੇ ਹਾਂ ਤੇ ਸਾਨੂੰ ਪੂਰੀ ਅ, ਉਮੀਦ ਹੈ ਕਿ ਅਸੀਂ ਇਸ ਅੱਜ ਦੀ ਮੁਹਿੰਮ ਤਹਿਤ ਕੋਈ ਨਾ ਕੋਈ ਪੋਜ਼ਿਟਿਵ ਰਿਜ਼ਲਟ ਲੈ ਕੇ ਆਵਾਂਗੇ ਤੇ ਜਿਹੜੀਆਂ ਸਾਨੂੰ ਸਰਕਾਰ ਵੱਲੋਂ ਤੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਅਸੀਂ ਉਹਨਾਂ ਦੀ ਸਖਤ ਪਾਲਣਾ ਕਰਾਂਗੇ।
ਕਿੰਨੀਆਂ ਟੀਮਾਂ ਜਿਹੜੀਆਂ ਵਾ ਤਿਆਰ ਕੀਤੀਆਂ ਗਈਆਂ?
ਸਾਡੀਆਂ ਜੀ ਦਸ ਟੀਮਾਂ ਨੇ। ਇਹਦੇ ਇਲਾਵਾ ਪੰਜ ਸਬ ਡਿਵੀਜ਼ਨਾਂ 'ਚ ਤਿੰਨ ਤਿੰਨ ਵੱਖਰੀਆਂ ਟੀਮਾਂ ਉਹਨਾਂ ਦੀਆਂ ਨੇ। ਇੱਥੇ ਛੇ ਨਾਕਾ ਪੁਆਇੰਟਸ ਅਸੀਂ ਆਇਡੈਂਟੀਫਾਈ ਕੀਤੇ ਹੋਏ, ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਉੱਥੇ ਨਿਕਲਣ ਦਾ ਕੋਈ ਰਾਹ ਨਹੀਂ।
ਸਰ ਸਰ, ਇੱਕੋ ਟਾਈਮ ਤੇ ਹੋ ਰਹੇ ਸਾਰੇ ਆਪਰੇਸ਼ਨ?
ਸਾਰੇ ਸਾਈਮਲਟੇਨੀਅਸਲੀ ਜੀ, ਸਾਰੇ ਜਿਹੜੀ ਸਬ ਡਿਵੀਜ਼ਨਸ 'ਚ ਅਸੀਂ ਸਾਈਮਲਟੇਨੀਅਸਲੀ, ਸਾਡੇ ਐਸਪੀ ਹੈੱਡਕੁਆਟਰ ਸਾਹਿਬ, ਐਸਪੀ ਡੀ ਸਾਹਿਬ ਨੇ ਬਹਿ ਕੇ ਬੜੇ ਵਧੀਆ ਤਰੀਕੇ ਨਾਲ ਇੱਕ ਇਹ ਡਿਪਲੋਇਮੈਂਟ ਚਾਰਟ ਤਿਆਰ ਕੀਤਾ ਸੀਗਾ, ਜਿਹੜਾ ਸੀਕ੍ਰੇਟ ਅਸੀਂ ਰੱਖਿਆ ਤੇ ਅਸੀਂ ਅ, ਪੂਰਾ ਪਲਾਨ ਜਿਹੜਾ ਹੈਗਾ ਕੋਆਰਡੀਨੇਟਿਡ ਤਰੀਕੇ ਨਾਲ ਕਰ ਰਹੇ ਹਾਂ।
ਲੀਕੇਜ ਦੇ ਕਿੰਨੇ ਕੁ ਚਾਂਸ ਰਹਿੰਦੇ ਨੇ ਸਰ, ਇਹੋ ਜਿਹੇ ਵੱਡੇ ਆਪਰੇਸ਼ਨ ਵਿੱਚ ਜਦੋਂ ਲੀਕੇਜ ਹੁੰਦੀ ਹੈ, ਫਿਰ ਸਾਰੇ ਤਸਕਰ ਜਿਹੜੇ ਪਹਿਲੇ ਹੀ ਚੁਕੰਨੇ ਹੋ ਜਾਂਦੇ ਨੇ।
ਦੇਖੋ ਜੀ, ਅ, ਅੱਜ ਜੇ ਨਹੀਂ ਫੜੇ ਜਾਣਗੇ ਤਾਂ ਕੱਲ ਫੜੇ ਜਾਣਗੇ। Police is very strict. ਇਸ ਮਾਮਲੇ 'ਚ ਸਾਨੂੰ ਡੀਜੀਪੀ ਸਾਹਿਬ ਨੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਇੱਕ ਵੀ ਬੰਦਾ ਜਿਹੜਾ ਨਸ਼ਾ ਤਸਕਰੀ 'ਚ ਇਨਵੋਲਵਡ ਹੈ, ਉਹ ਬਖਸ਼ਿਆ ਨਹੀਂ ਜਾਏਗਾ।
ਲਗਾਤਾਰ ਕੈਸੋ ਆਪਰੇਸ਼ਨ ਜਿਹੜੇ ਕਿ ਜਾਰੀ ਰਹਿਣਗੇ?
ਲਗਾਤਾਰ ਕੈਸੋ ਆਪਰੇਸ਼ਨਸ ਚੱਲਣਗੇ, ਸਾਡੇ ਸੀਕ੍ਰੇਟ ਆਪਰੇਸ਼ਨਸ ਚੱਲਣਗੇ, ਸਾਡੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਤੇ ਚੜ੍ਹ ਕੇ ਰਹਿਣਗੇ।
ਸਰ, ਪਹਿਲਾਂ ਵੀ ਕੈਸੋ ਆਪਰੇਸ਼ਨ ਹੋਏ, ਕੀ ਉਹ ਵਿੱਚ ਹਾਸਲ ਹੋਇਆ ਜੀ ਜਿਹੜਾ ਹੁਣ ਆਪਾਂ ਤੋਂ ਦੁਬਾਰਾ ਸ਼ੁਰੂ ਕਰਦੇ?
ਜਿਹੜੇ ਕੈਸੋ ਆਪਰੇਸ਼ਨਸ ਪਹਿਲਾਂ ਸੀਗੇ, ਉਹਨਾਂ 'ਚ ਵੀ ਪਰਚੇ ਦਰਜ ਹੋਏ ਸੀਗੇ ਸਮਗਲਰਸ ਦੇ ਅਗੇਂਸਟ। ਅੱਜ ਵੀ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਜਿਵੇਂ ਟੀ- ਟੀਮਾਂ ਨੇ ਵਧੀਆ ਤਰੀਕੇ ਨਾਲ ਘੇਰਾਬੰਦੀ ਕੀਤੀ ਹੈ ਪ੍ਰੋਪਰਲੀ ਘਰ ਆਇਡੈਂਟੀਫਾਈ ਕੀਤੇ ਨੇ, ਸਮਗਲਰਸ ਆਇਡੈਂਟੀਫਾਈ ਕੀਤੇ ਨੇ ਤੇ ਉਹਨਾਂ ਤੇ ਵੀ ਪਰਚੇ ਅੱਜ ਵੀ ਦਿੱਤਾ ਕੀਤੇ ਜਾਣਗੇ।
ਸਰ, ਕੈਸ਼ ਆਪਰੇਸ਼ਨ ਦੇ ਬਾਵਜੂਦ ਵੀ ਸਮੈਕ ਵਿਕ ਰਹੀ ਹੈ ਖੁੱਲ੍ਹੇਆਮ ਵਿਕ ਰਹੀ ਹੈ।
ਨਹੀਂ, ਇਸੇ ਕਰਕੇ ਜੀ, ਜੇ ਇਸੇ ਦਿਸ਼ਾ ਨਿਰਦੇਸ਼ ਸਾਨੂੰ ਇਸੇ ਲਈ ਸਟ੍ਰਿਕਟ ਮਿਲੇ ਨੇ ਕਿ ਜਿਹੜੇ ਅਸੀਂ ਪਬਲਿਕ ਦੇ ਸਹਿਯੋਗ ਨਾਲ ਜਿੱਥੇ ਕਿ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਥੇ ਸਮੈਕ ਵਿਕ ਰਹੀ ਹੈ, ਇੱਥੇ ਨਸ਼ਾ ਵਿਕ ਰਿਹਾ ਹੈ, ਸਾਨੂੰ ਉਹ ਇਨਫੋਰਮੇਸ਼ਨ ਆਏਗੀ ਤੇ ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਉਹ ਜਿਹੜੇ ਬੰਦੇ ਇਨਵੋਲਵਡ ਨੇ ਉਹ 'ਚ, ਉਹਨਾਂ ਨੂੰ ਹਵਾਲਾ 'ਚ ਦਿੱਤਾ ਜਾਏਗਾ।
ਸਰ, ਪੰਜਾਬ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਹਰਪਾਲ ਚੀਮਾ ਜੀ ਜਿਹੜੇ ਨੇ ਉਹ ਅਗਵਾਈ ਕਰਨਗੇ। ਕੀ ਹਰਪਾਲ ਚੀਮੇ ਵੱਲੋਂ ਤੁਹਾਨੂੰ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਗਏ?
ਬਿਲਕੁਲ ਜੀ, ਕੱਲ ਸਾਰਿਆਂ ਦੀ ਮੀਟਿੰਗ ਹੋਈ ਸੀਗੀ, ਡੀਸੀ ਸਾਹਿਬਾਨਾਂ ਦੀ, ਐਸਐਸਪੀ ਸਾਹਿਬਾਨ ਸੀਗੇ, ਸਾਡੇ ਸੀਨੀਅਰ ਪੁਲਿਸ ਆਫੀਸਰ ਸੀਗੇ, ਐਡਮਿਨਿਸਟ੍ਰੇਸ਼ਨ ਦੇ ਆਫੀਸਰ ਸੀਗੇ। ਸਾਰਿਆਂ ਨੂੰ ਇੰਸਟਰਕਸ਼ਨਸ ਨੇ ਕਿ ਜਿਸ ਵੀ ਤਰੀਕੇ ਨਾਲ ਸਹਿਯੋਗ ਚਾਹੀਦਾ ਹੈ, ਅਸੀਂ ਸਾਰੇ ਇੱਕ ਟੀਮ ਦੇ ਤਹਿਤ ਕੰਮ ਕਰ ਰਹੇ ਨੇ। ਇੱਦਾਂ ਨਹੀਂ ਹੈ ਕਿ ਪੁਲਿਸ ਵੱਖਰਾ ਕੰਮ ਕਰ ਰਹੀ ਹੈ, ਸਿਵਲ ਐਡਮਿਨਿਸਟ੍ਰੇਸ਼ਨ ਵੱਖਰਾ, ਬਿਲਕੁਲ ਇੱਦਾਂ ਨਹੀਂ ਹੈ। ਡੀ ਐਡਿਕਸ਼ਨ ਸੈਂਟਰ 'ਚ, ਸਕਿੱਲ ਡਿਵੈਲਪਮੈਂਟ 'ਚ ਡੀਸੀ ਮੈਡਮ ਵੀ ਬਹੁਤ ਜ਼ਿਆਦਾ ਅ, ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਅੱਜ ਸ਼ਾਮ ਨੂੰ ਵੀ ਉਹਨਾਂ ਦੀ ਇੱਕ ਸਕਿੱਲ ਡਿਵੈਲਪਮੈਂਟ ਦਾ ਇੱਕ ਇਨੀਸ਼ੀਏਟਿਵ ਹੈਗਾ ਰੀਹੈਬਿਲਿਟੇਸ਼ਨ ਸੈਂਟਰ 'ਚ, ਉਹ ਇਨੋਗਰੇਟ ਹੋਏਗਾ। ਆਉਣ ਵਾਲੇ ਦਿਨਾਂ 'ਚ ਇੱਦਾਂ ਦੇ ਹੋਰ ਵੀ ਪ੍ਰੋਗਰਾਮ ਅੰਮ੍ਰਿਤਸਰ
ਸਰ, ਲੋਕਾਂ ਨੂੰ
ਸਰ, ਇੱਕ ਤੀਹ ਤੀਹ
ਦਿਹਾਤੀ ਜ਼ਿਲ੍ਹੇ 'ਚ ਹੋਣਗੇ।
ਲੋਕਾਂ ਦਾ ਕੀ ਸਹਿਯੋਗ ਤੁਹਾਨੂੰ ਮਿਲ ਰਿਹਾ ਜੀ?
ਲੋਕਾਂ ਦਾ ਜੀ ਪੂਰਨ ਸਹਿਯੋਗ ਹੈ। ਲੋਕੀ ਬਿਲਕੁਲ ਹੀ ਵਧੀਆ ਤਰੀਕੇ ਨਾਲ ਸਾਹਮਣੇ ਆ ਕੇ ਸਾਨੂੰ ਪੋਜ਼ਿਟਿਵ ਇਨਫੋਰਮੇਸ਼ਨ ਦੇ ਰਹੇ ਨੇ ਕਿ ਇਹ ਸਾਡਾ ਬੰਦਾ ਇਨਵੋਲਵਡ ਹੈ, ਇਹਨੂੰ ਤੁਸੀਂ ਅ, ਇਹ- ਇਹਦੇ ਅਗੇਂਸਟ ਐਕਟ ਕਰੋ। ਤੇ ਜਿਵੇਂ ਜਿਵੇਂ ਅਸੀਂ ਐਕਟ ਕਰੀ ਜਾ ਰਹੇ ਹਾਂ, ਉਵੇਂ ਉਵੇਂ ਹੋਰ ਲੋਕਾਂ 'ਚ ਹੌਸਲਾ ਬੁਲੰਦ ਹੋ ਰਿ- ਹੋ ਰਿਹਾ ਹੈ ਤੇ ਜਿਹੜੇ ਨਸ਼ਾ ਤਸਕਰਾਂ ਦੇ ਅਗੇਂਸਟ ਹੋਰ ਵੀ ਜ਼ਿਆਦਾ ਐਕਸ਼ਨ ਸਟ੍ਰਿਕਟ ਹੁੰਦਾ ਰਹੇਗਾ।
ਨਸ਼ਾ ਤਸ
ਸਰ, ਪੰਜਾਬ ਸਰਕਾਰ ਦਾ ਸਰ ਦਾਅਵਾ ਹੈਗਾ ਕਿ ਤਿੰਨ ਸਾਲ ਦਾ ਜਿਹੜਾ ਰਿਪੋਰਟ ਕਾਰਡ ਹੈਗਾ, ਉਹਦੇ ਵਿੱਚ ਤੀਹ ਹਜ਼ਾਰ ਦੇ ਕਰੀਬ ਮਾਮਲੇ ਦਰਜ ਕੀਤੇ ਗਏ ਹੈਗੇ।
ਨਸ਼ਾ ਤਸਕਰਾਂ ਨੇ ਜਿਹੜੀਆਂ ਪ੍ਰਾਪਰਟੀਆਂ ਜਿਹੜੇ ਨਸ਼ਾ ਤਸਕਰਾਂ ਨੇ ਜਿਹੜੀਆਂ ਪ੍ਰਾਪਰਟੀਆਂ ਤਿਆਰ ਕੀਤੀਆਂ, ਉਹਨਾਂ ਨੂੰ ਫਰੀਜ਼ ਕੀਤਾ ਜਾਵੇਗਾ ਜੀ?
ਉਹਦੇ ਵਿੱਚ ਜੇਕਰ ਮਾਮਲੇ ਤੀਹ ਹਜ਼ਾਰ ਹੁਣ ਤੱਕ, ਸਰਕਾਰ ਦਾ ਜਿਵੇਂ ਦਾਅਵਾ ਕਿ ਤਿੰਨ ਸਾਲ ਦਾ ਰਿਪੋਰਟ ਕਾਰਡ ਜਿਹੜਾ, ਉਹਨਾਂ ਦੇ ਵਿੱਚ ਤੀਹ ਹਜ਼ਾਰ ਜਿਹੜੇ ਅਪਰਾਧਿਕ ਮਾਮਲੇ ਨਸ਼ੇ ਨੂੰ ਲੈ ਕੇ ਉਹ ਦਰਜ ਕੀਤੇ ਗਏ, ਲੇਕਿਨ ਉਸ ਦੇ ਬਾਵਜੂਦ ਜਿਹੜਾ ਹੈਗਾ ਜੇਕਰ ਫਿਰ ਵੀ ਅ, ਨਸ਼ਾ ਵਿਕ ਰਿਹਾ ਹੈਗਾ ਤਾਂ ਕਿਤੇ ਨਾ ਕਿਤੇ ਲੂਪ ਹੋਲ ਜਿਹੜੇ ਹੈਗੇ ਕਿਹੜੇ ਤੁਸੀਂ ਗਿਣਦੇ ਹੋ?
ਜੀ ਨਹੀਂ, ਇੱਦਾਂ ਹੈ ਜੀ, ਜਿਹੜੇ ਅ, ਸਾਨੂੰ ਹੁਣ ਦਿਸ਼ਾ ਨਿਰਦੇਸ਼ ਮਿਲੇ ਨੇ ਕਿ ਅਸੀਂ ਪੂਰੀਆਂ ਪੂਰਨ ਤੌਰ ਤੇ ਸਪਲਾਈ ਚੇਨਸ ਤੋੜ ਦੇਣੀਆਂ ਨੇ।
ਸਰ
ਪੂਰੀਆਂ ਸਪਲਾਈ ਚੇਨਸ ਜਿੰਨੀਆਂ ਵੀ ਹੈਗੀਆਂ, ਜਿਹੜੇ ਵੀ ਬੰਦੇ ਇਨਵੋਲਵਡ ਨੇ ਉਸ ਉਹ ਸਾਰੇ ਦੇ ਸਾਰੇ ਸਪਲਾਈ ਚੇਨ ਅਸੀਂ ਤੋੜ ਕੇ ਜਿਹੜਾ ਤਾਂ ਕਿ ਜਿਹੜੇ ਬੰਦੇ ਨਸ਼ਿਆਂ 'ਚ ਕਾਰੋਬਾਰ 'ਚ ਇਨਵੋਲਵਡ ਸੀਗੇ ਉਹ ਕਦੇ ਉੱਠ ਹੀ ਨਾ ਸਕਣ।
ਸਰ ਨਸ਼ਾ ਤਸਕਰਾਂ ਨੂੰ ਕੀ ਤੁਹਾਡੇ ਵੱਲੋਂ ਹੁਕਮ ਆ ਵੀ ਕਿਸ ਤਰ੍ਹਾਂ ਕਰਨ, ਵੀ ਨਸ਼ਾ ਛ- ਇਲਾਕਾ ਛੱਡਣ ਜਾਂ ਕਿਸ ਤਰ੍ਹਾਂ ਕਰਨ?
ਨਹੀਂ ਜੀ, ਇਲਾਕਾ ਵੀ ਛੱਡ ਦੇਣ, ਚਾਹੇ ਜੋ ਮਰਜ਼ੀ ਕਰ ਲੈਣ। ਜੇ ਤੁਸੀਂ ਮਾੜੇ ਕੰਮ ਕੀਤੇ ਸੀਗੇ, ਉਹਦੀ ਸਜ਼ਾ ਤੁਹਾਨੂੰ ਭੁਗਤਣੀ ਹੀ ਪੈਣੀ ਹੈ। ਤੁਸੀਂ ਜਿਹੜੇ ਮਾੜੇ ਕੰਮ ਕਰਕੇ ਆਪਣੀਆਂ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀਗੀਆਂ, ਉਹ ਸਾਰੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਆਉਣ ਵਾਲੇ ਦਿਨਾਂ 'ਚ ਜੇ ਕੋਈ ਇੱਦਾਂ ਦੇ ਮਾਮਲਿਆਂ 'ਚ ਇਨਵੋਲਵਡ ਹੈਗਾ, ਉਹਨੂੰ ਅਸੀਂ ਹਵਾਲਾ 'ਚ ਦਾਂਗੇ।
ਜਿਹੜੇ ਨਸ਼ਾ ਐਡਿਕਟ ਹੈਗੇ ਉਹਨਾਂ ਨੂੰ ਕੀ ਕੀ ਤੁਹਾਡੇ ਵੱਲੋਂ ਸਰਕਾਰ ਵੱਲੋਂ ਕੀਤਾ ਜਾ ਰਿਹਾ ਜੀ?
ਨਹੀਂ, ਹੁਣ ਤੱਕ
ਸਰਕਾਰ ਵੱਲੋਂ ਜੀ ਉਹਨਾਂ ਦੇ ਅਗੇਂਸਟ ਇੱਕ ਵਧੀਆ ਪ੍ਰੋਗਰਾਮ ਇਨੀਸ਼ੀਏਟਿਵ ਤਹਿਤ ਡੀ ਐਡਿਕਸ਼ਨ ਸੈਂਟਰਸ ਨੇ, ਉਹਨਾਂ ਦੀ ਕਪੈਸਿਟੀ ਬਿਲਡਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਨੇ ਉਹ ਵੀ ਨਵੇਂ ਚਲਾਏ ਜਾ ਰਹੇ ਨੇ।
ਠੀਕ ਹੈ ਜੀ, ਠੀਕ।
ਠੀਕ ਹੈ ਸਰ, ਧੰਨਵਾਦ।
ਧੰਨਵਾਦ।